ਕੀ ਨਾਮ ਹੈ ਤੁਹਾਡਾ?
ਸੰਦੀਪ ਸਿੰਘ, ਸਾਡਾ ਪਿੰਡ Houj gandhar।
ਅੱਛਾ, ਇਹ ਕਿਵੇਂ ਹਾਦਸਾ ਹੋਇਆ, ਕਿਵੇਂ ਅੱਗ ਲੱਗੀ ਹੈ?
ਵੀਰ, ਦੋ ਜਣੇ, ਦੋਵੇਂ, ਇੱਕ ਪਿਓ ਸੀ ਉਹਨਾਂ ਦੇ, ਦੋ ਮੁੰਡੇ ਸੀ ਆਪ ਸੀ।
ਹਾਂਜੀ।
ਤੇ ਉਹਨਾਂ ਨੂੰ ਰੋਕਣ ਤੋਂ ਬਾਅਦ ਵੀ ਉਹਨਾਂ ਨੇ ਕਹਿੰਦੇ ਸੀ ਅਸੀਂ ਲਾਵਾਂਗੇ ਅੱਗ, ਇਵੇਂ ਲਾਵਾਂਗੇ। ਤੇ ਦੋ ਜਣੇ ਹੋਰ ਪਿੰਡ ਦੇ ਆਏ, ਭੱਜ ਕੇ ਆਏ ਤੇ ਅੱਗ ਵੇਖਿਆ ਤਾਂ ਅੱਗ ਲੱਗੀ ਖੜੀ ਸੀ। ਏਦੂ ਸਾਡਾ ਸਾਰਾ ਪਰਿਵਾਰ ਉੱਥੇ ਬਚਾਉਣ ਗਿਆ। ਚਲੋ ਡੈਡੀ ਹੋਰੀ ਸਾਰੇ, ਮੰਮੀ ਹੋਰੀ ਸਾਰੇ ਜਣੇ ਦੂਸਰੇ ਦੀਆਂ ਮੱਝਾਂ ਬਚਾਉਂਦੇ ਬਚਾਉਂਦੇ ਆਪਦੇ ਇੱਧਰ ਲੱਗ ਗਈ ਅੱਗ। ਇੱਧਰ ਦੋ ਪਸ਼ੂ ਤੇ ਇੱਕ ਕੱਟੀ ਸੀ, ਉਹਨਾਂ ਨੂੰ ਤੇ ਛੁਡਾ ਲਿਆ, ਪਹਿਲਾਂ ਹੀ ਛੁਡਾ ਲਿਆ ਸੀ। ਉਸ ਤੋਂ ਬਾਅਦ ਦੋ ਪਸ਼ੂ।
ਇਹ ਕਿੰਨਾ ਅੱਗ ਲਗਾਈ ਹੈ ਤੇ ਕਿੱਥੋਂ ਦੇ ਰਹਿਣ ਵਾਲੇ?
ਇਹ ਤਰੋਬੜੀ ਦੇ ਰਹਿਣ ਵਾਲੇ ਆ ਦੋ ਜਣੇ।
ਕੀ ਨਾਮ ਹੈ ਉਹਨਾਂ ਦੇ?
ਨਾਮ ਦਾ ਨਹੀਂ ਪਤਾ, ਨਵੇਂ ਆਏ ਆ।
ਅੱਛਾ ਜੀ।
ਤੇ ਸਵੇਰ ਸਵੇਰੇ ਛੇ ਵਜੇ ਤੇ ਆਇਆ ਤੇ ਦੁਪਹਿਰ ਦੇ ਤਿੰਨ ਵਜੇ ਅੱਗ ਲਾਉਣ ਲੱਗੇ ਆ।
ਇਹ ਪੈਲੀ ਉਹਨਾਂ ਦੀ ਜੱਦੀ ਹੈ ਕਿ ਠੇਕੇ ਵਗੈਰਾ ਤੇ ਲਈ?
ਨਹੀਂ, ਠੇਕੇ ਲੈਂਦੇ ਵੀਰੇ, ਪੈਲੀ ਠੇਕੇ ਲੈਂਦੇ ਆ।
ਅੱਛਾ ਜੀ।
ਹਾਂਜੀ। ਤੇ ਪੈਲੀ ਗੰਦੜ ਦੀ ਆ, ਠੇਕੇਦਾਰ ਹੋਰ ਦੇ ਇੱਥੋਂ ਲੈਂਦੇ ਆ।
ਪੈਲੀ ਗੰਦੜ ਦੀ ਹੈਗੀ।
ਕਿੰਨੇ ਪੈਲੀ ਦਿੱਤੀ ਉਹ ਹੈਗਾ ਪਾਸੂ ਦਾ, ਤੇ ਅਗਾਂਹ ਤੋਂ ਅਗਾਂਹ ਠੇਕੇ ਲੈ ਲੈਂਦੇ ਆ ਤੇ ਇੱਥੇ ਆਣ ਕੇ ਉਹਨਾਂ ਨੇ ਪੈਲੀ ਬੀਜੀ। ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਰੋਕਣ ਤੋਂ ਬਾਅਦ ਵੀ ਉਹਨਾਂ ਨੇ ਗਾਲਾਂ ਕੱਢਿਆ, ਗਾਲਾਂ ਕੱਢਿਆ ਤੇ ਪਿਓ ਵੀ ਤੇ ਉਹਦਾ ਦੋਵੇਂ ਪੁੱਤਰ ਭੱਜ ਕੇ, ਇੱਕ ਉਹਦੇ ਪਿਓ ਨੂੰ ਆਲਾਂ ਵਾਲੇ ਵਿੱਚੋਂ ਪਕੜ ਕੇ ਲਿਆਂਦਾ ਤੇ ਦੋ ਮੁੰਡਾ ਤੇ ਉਹਦਾ ਦੋਵੇਂ ਮੁੰਡੇ ਉਹ ਸਕੂਲ ਵਾਲੀ ਸਾਈਡ ਭੱਜ ਕੇ ਚਲੇ ਗਏ।
ਪੁਲਿਸ ਨੂੰ ਫੜਾ ਹੈ।
ਤੁਹਾਡਾ ਕਿੰਨਾ ਨੁਕਸਾਨ ਹੋਇਆ ਪਸ਼ੂ ਧਨ ਦਾ?
ਪਸ਼ੂ ਸੱਠ ਸੱਤਰ ਸੱਠ ਸੱਤਰ ਹਜ਼ਾਰ ਮੱਝ ਦੀ,
ਪਸ਼ੂ ਵੀਰ ਬਹੁਤ, ਪਸ਼ੂ ਦਾ ਬਹੁਤ ਦਾ ਬੁਰਾ ਹਾਲ ਆ ਵੀਰੇ, ਵੇਖਿਆ ਨਹੀਂ ਜਾਂਦਾ ਪਸ਼ੂ।
ਸੱਤਰ ਹਜ਼ਾਰ ਦੀ ਮੱਝ ਤੇ ਕੱਟੀ ਸੀ ਤੀਹ ਪੈਂਤੀ,
ਕਿੰਨੇ ਰੁਪਏ ਦਾ ਟੋਟਲ ਨੁਕਸਾਨ ਹੋ ਗਿਆ ਤੁਹਾਡਾ ਘੱਟੋ?
ਤੀਹ ਪੈਂਤੀ ਹੋ ਗਿਆ ਨਾ ਵੀਰੇ ਨੱਬੇ ਕੁ ਹਜ਼ਾਰ ਦੇ ਇੰਨੇ ਕੁ ਦਾ, ਸੱਤਰ ਕੁ ਹਜ਼ਾਰ ਦੇ ਬਸ ਇੱਥੇ।
ਸੱਠ ਸੱਤਰ
ਬੰਦੇ ਅਰੈਸਟ ਕਰ ਲਏ ਨਾ ਪੁਲਿਸ ਨੇ?
ਹਾਂਜੀ ਹਾਂਜੀ, ਕਰ ਲਿਆ। ਤੇ ਬੇਨਤੀ ਹੈ ਕਿ ਅਸੀਂ ਪਸ਼ੂ ਦੇ ਪਸ਼ੂ ਲੈਣੇ ਆ, ਕੋਈ ਪੈਸਾ ਨਹੀਂ ਲੈਣਾ, ਨਾ ਸਾਨੂੰ ਪੈਸਾ ਚਾਹੀਦਾ ਤੇ ਨਾ ਅਸੀਂ ਲੈਣਾ, ਤੇ ਸਾਨੂੰ ਪਸ਼ੂ ਦੇ ਪਸ਼ੂ ਮਿਲੇ ਜਾਣ ਬਸ ਇਹੀ।
ਗਰੀਬ
ਉਹਨਾਂ ਤੇ ਕਾਰਵਾਈ ਦੂਜੀ ਜਿੰਨੀ ਵੀ ਹੋ ਸਕਦੀ ਉਹਨਾਂ ਤੇ ਕਾਰਵਾਈ ਮੰਗ ਪੂਰੀ ਕਰਦੇ ਆ। ਪਿੰਡ ਵਾਲੇ ਸਾਡੇ ਨਾਲ ਹੈ ਸਾਰੇ, ਜੋ ਵੀ ਵੈਂਡਰ ਕਹਿਣਗੇ ਉਹ ਵੀ ਕਰਨਗੇ। ਤੇ ਮੱਝਾਂ ਪਸ਼ੂਆਂ ਦਾ ਬਹੁਤ ਹਾਲ ਹੈ ਵੀਰੇ, ਨਾ ਵੇਖਿਆ ਜਾਂਦਾ ਪਸ਼ੂ ਨਾ ਆਪ ਹੀ।
ਕੀ ਨਾਮ ਹੈ ਤੁਹਾਡਾ?
ਹਾਂਜੀ।
ਕਿੱਥੋਂ ਰਹਿਣ ਵਾਲੇ ਹੋ?
ਅਸੀਂ ਇੱਥੇ ਗੰਦੜਾਂ ਦੇ ਰਹਿਣ ਵਾਲੇ।
ਅੱਛਾ ਜੀ, ਇਹ ਹਾਦਸਾ ਕਿਵੇਂ ਹੋਇਆ, ਕਿਵੇਂ ਲੱਗੀ ਹੈ?
ਹਾਦਸਾ ਹੋਇਆ ਦੁਪਹਿਰੇ ਤਿੰਨ ਕੁ ਵਜੇ, ਦੋ ਢਾਈ ਵਜੇ ਆਣ ਤੇ ਅੱਗ ਲਾ ਦਿੱਤੀ। ਰੋਕਣ ਵੀ ਗਏ ਪਾਈ ਤੇ ਵੀ ਗੁਆਂਢੀਆਂ ਦੇ ਪਸ਼ੂ ਖੜੇ ਗਏ ਨੇ ਤੇ ਪਸ਼ੂ ਆਂਦੇ ਤੁਹਾਨੂੰ ਅੱਗ ਨਹੀਂ ਲੱਗਦੀ, ਤੇ ਜਾਂ ਮੌਕਾ ਮੱਚ ਪਏ ਜ਼ਿਆਦਾ ਤਾਂ ਉਹਨਾਂ ਦੇ ਪਸ਼ੂ ਕੱਢਦੇ ਕੱਢਦੇ ਤੇ ਇੱਕੇ ਬਰੋਲਾ ਪਿਆ ਤੇ ਸਾਡੀ ਛੱਪੜੇ ਨਾਲ ਆ ਗਏ, ਘਰ ਦੇ ਨਾਲ ਘਰ ਸੀ ਉਹਨਾਂ ਦੇ ਅੱਗ ਦੇ, ਉਹ ਸਗੋਂ ਭੱਜ ਚੱਲੇ ਤੇ ਬਸ ਇਸ ਤਰ੍ਹਾਂ ਅੱਗ ਲੱਗ ਗਈ।
ਅੱਛਾ। ਹਾਂਜੀ। ਹਾਂਜੀ।
ਪਸ਼ੂ ਕੱਢਦੇ ਕੱਢਦੇ ਨਹੀਂ ਨਿਕਲੇ ਗਏ ਸਾਥੋਂ, ਬੰਦੇ ਥੱਲੇ ਵੜੇ ਨੇ ਪਰ ਤੂੰ ਅੱਗ ਡੇਗਣ ਲੱਗ ਪਈ।
ਠੀਕ ਹੈ, ਕੀ ਮੰਗ ਕਰ ਰਹੇ ਹੋ ਤੁਸੀਂ?
ਮੰਗ ਜਿਹੜੀ ਹੁਣ ਪਸ਼ੂਆਂ ਦੀ ਮੁੱਲ ਹੈਗਾ ਪਤਾ, ਪਸ਼ੂ ਮੱਝ ਮਿਲਦੀ ਹੈਗੀ, ਸੱਜਰ ਸੂਈ ਮੱਝ ਹੈਗੀ, ਮੱਝ ਦੀ ਮੱਝ, ਪਸ਼ੂ ਦੇ ਪਸ਼ੂ ਸਾਨੂੰ ਚਾਹੀਦੇ ਨੇ।
ਵੀਰੇ ਪਸ਼ੂ ਦੇ ਪਸ਼ੂ ਸਾਨੂੰ ਚਾਹੀਦੇ, ਹੋਰ ਕੁਛ ਨਹੀਂ ਚਾਹੀਦਾ ਸਾਨੂੰ, ਨਾ ਪੈਸਾ ਚਾਹੀਦਾ ਨਾ ਕੁਝ ਹੋਰ ਚਾਹੀਦਾ, ਬਸ ਪਸ਼ੂ ਦੇ ਪਸ਼ੂ ਸਾਨੂੰ ਚਾਹੀਦੇ ਆ।
ਹਾਂ, ਨਾ ਪੈਸੇ ਨੂੰ ਕੀ ਕਰਨਾ ਸੀ। ਇੱਕ ਝੋਟੀ ਹੈਗੀ ਹੈ ਤੇ ਇੱਕ ਮੱਝ ਹੈਗੀ ਹੈ, ਸੱਜਰ ਸੂਈ ਹੋਈ ਮੱਝ ਹੈਗੀ ਹੈ,
ਠੀਕ ਹੈ।
ਦੋ ਟਾਈਮ ਮਿਲਦੀ।